ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ 108 ਹਜੂਰ ਸ੍ਰੀ ਨਾਮ ਕਬਲ ਰਾਜਾ ਸਾਹਿਬ ਜੀ ਮਹਾਰਾਜ ਜੀ ਦੇ ਮਹਿਲ ਦੇ ਸ਼ੀਸ਼ੇ ਵਾਹਿਗੁਰੂ ਇਹ ਰਾਜਾ ਸਾਹਿਬ ਜੀ ਦਾ ਤਪਸਥਾਨ ਹੈ ਜੀ ਮਹਲ ਹਜੂਰ ਸ੍ਰੀ ਨਾਮ ਕਬਲ ਰਾਜਾ ਸਾਹਿਬ ਜੀ ਜਿੱਥੇ ਨਕਸ਼ਾ ਵੀ ਜ਼ਬਰਦਸਤ ਹੈ ਜੀ ਉਹ ਪਰਿਸ਼ਿਸ਼ਨਾਨ ਕਰ ਬੀਬੀਆਂ ਵਾਸਤੇ ਉੱਧਰਲੇ ਪਾਸੇ ਮੇਰਾ ਖੜਾ ਇਸ਼ਨਾਨ ਘਰ ਹੈ ਭਾਈਆ ਵਾਸਤੀ ਇੱਥੇ ਕਹਿੰਦੇ ਜੀ ਹਾਂ ਇੱਧਰ ਬੰਦਿਆਂ ਦੇ ਨਹਾਣ ਦਾ ਉਧਰ ਮਿਆਂਾ ਇਸ਼ਨਾਨ ਘਰ ਤੇ ਨਾਲੀ ਉੱਪਰ ਇਹ ਮਝਾਰ ਹੈ ਬੜਾ ਹੀ ਜ਼ਬਰਦਸਤ ਆ ਦੇ ਆ ਦੇ ਇਹ ਆਪਣੇ ਆਜ ਸਦੇਸ਼ ਕੁਮਾਰ ਜੀ ਦਾ ਸ਼ਬਦ ਦਾਰਦਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸ਼ੂਟ ਹੋ ਰਹਾ ਹੈ ਅੱਗੇ ਵੀ ਕਾਫੀ ਛੋਟਕਾਂ ਕੀਤੀ ਹੈ ਉਹ ਅੰਬ ਦੇ ਥੱਲੇ ਕਹਿੰਦੇ ਆ ਵੀ ਰਾਜਾ ਸਾਹਿਬ ਜੀ ਫਰਾਂਦੀ ਖੂਹੀ ਹੈ ਜਿਹੜੀ ਆਸੇ ਪਾਸੇ ਹੁਣ ਕਵਰ ਕੀਤੀ ਹੋਇਆ ਹੈ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਗੁਣਾਚੌਰ ਵਿਖੇ ਵਾਹ ਬੜੀ ਜਵੰਦਸਤ ਬਣਾਇਆ ਰਾਕਰਮ ਰਾਜਾ ਸਾਹਿਬ ਜੀ ਦਾ ਇੱਥੇ ਇਹ ਪਹਾੜਾਂ ਵਾਲੀ ਧਰਤੀ ਹੈ ਦੁਨੀਆ ਦੇ ਹਰ ਕੋਨੇ ਕੋਨੇ ਤੋਂ ਇੱਥੇ ਲੋਕ ਦਰਸ਼ਨ ਕਰਨ ਵਾਸਤੇ ਆਉਂਦੇ ਆ। ਪੱਕੇ ਨਾੜੀ ਦੂਸਰਾ ਦਰਬਾਰ ਹੈ ਰਾਜਾ ਸਾਹਿਬ ਜੀ ਦਾ ਇਹ ਰਾਜਾ ਸਾਹਿਬ ਜੀ ਦਾ ਤਪਸਥਾਨ ਹੈ ਜਿੱਥੇ ਉਹਨਾਂ ਨੇ ਤਪੱਸਿਆ ਕੀਤੀ। ਇਹ ਰਾਖਤ ਦੇ ਥੱਲੇ ਬੈਠ ਕੇ ਦੂਸਰੇ ਪਾਸੋਂ ਵੀਡੀਓ ਬਣਾਉਣਾ ਇੱਕ ਹੋਰ ਇਹ ਤਲਾਬ ਦੇ ਵਿੱਚ ਬਹੁਤ ਬਖਸ਼ਿਸ਼ਾਂ ਜੀ ਤਾਂ ਨੇ ਸਾਰੇ ਰੋਗ ਕੱਟੇ ਜਾਂਦੇ ਆ ਪਰ ਨਕਸ਼ਾ ਵੀ ਬੜਾ ਲਾਜਵਾਬ ਬਣ ਰਿਹਾ ਦਿਲ ਕਰਦਾ ਬਸ ਇੱਥੇ ਦੇਖੀ ਜਾਓ ਤੇ ਬੈਠੇ ਰਹੋ ਮੇਰਾ خیال ਹੈ ਜੇ ਅਸੀਂ 3-4 ਸ਼ਬਦ ਇੱਥੇ ਸ਼ੂਟ ਕੀਤੇ ਪਾ ਜਦੋਂ ਵੀ ਆਉਨੇ ਆ ਉਹ ਤੋਂ ਕੁਝ ਵੱਖਰਾ ਤੇ ਵਧੀਆ ਹੀ ਨਜ਼ਾਰਾ ਦੇਖਣ ਨੂੰ ਮਿਲਦਾ ਤਾਂ ਤਾਂ ਰਾਜਾ ਸਾਹਿਬ ਜੀ ਦੀ ਬੜੀ ਕਿਰਪਾ ਉਹ ਪਾ ਨਾਮ ਰਿਆ ਜਿਨ੍ਹਾਂ ਨੂੰ ਨਦਾ ਰਹਿਮਤ ਕਰਮ ਜਿਨ੍ਹਾਂ ਨੂੰ ਨਦਾ ਅਸ਼ੀਰਵਾਦ ਮਿਲ ਜਾਂਦਾ ਚਲੋ ਠੀਕ ਹੈ ਜੀ ਹੁਣ ਆਪਾਂ ਰਾਜਾ ਸਾਹਿਬ ਜੀ ਦੇ ਤਪਸਥਾਨ ਦੇ ਦਸ਼ਮ ਕੋਈ ਉਹ ਅੱਗੇ ਚੱਲਾਂਗੇ ਤੁਹਾਨੂੰ ਮਾਜੀ ਸਾਰੇ ਸੱਜਣਾ ਮਿੱਤਰਾਂ ਨੂੰ